ਵਧੀਆ ਜ਼ਿੰਦਗੀ ਅਤੇ ਚੰਗੀ ਸਿਹਤ ਲਈ ਅਜ਼ਮਾਏ ਹੋਏ 78 gharelu nuskhe। ਨੰਬਰ 1, ਦਿਲ ਦੇ ਮਰੀਜ਼ ਨੂੰ ਸੇਬ ਦਾ ਮੁਰੱਬਾ ਖਾਣਾ ਚਾਹੀਦਾ ਹੈ ਕਿਉਂਕਿ ਇਸ ਦੇ ਨਾਲ ਤੁਹਾਡਾ ਸਰੀਰ ਤੰਦਰੁਸਤ ਹੋ ਜਾਂਦਾ ਹੈ। ਨੰਬਰ 2, ਗਿੱਲੇ ਸਿਰ ਉੱਪਰ ਮੁਲਤਾਨੀ ਮਿੱਟੀ ਲਗਾਉਣ ਦੇ ਨਾਲ ਕਦੇ ਵੀ ਵਾਲ ਸਫੇਦ ਨਹੀਂ ਹੁੰਦੇ, ਨਾਲੇ ਇਹ ਵਾਲਾਂ ਲਈ ਬਹੁਤ ਚੰਗੀ ਆ। ਨੰਬਰ 3, ਸਰੀਰ ਉੱਪਰ ਵੀ ਮੁਲਤਾਨੀ ਮਿੱਟੀ ਲਗਾਉਣ ਦੇ ਨਾਲ ਮੱਛਰ ਨਹੀਂ ਕੱਟਦੇ, ਨਾਲੇ ਰੰਗ ਗੋਰਾ ਹੁੰਦਾ। ਨੰਬਰ 4, ਜੇਕਰ ਤੁਹਾਨੂੰ ਕੋਈ ਜਿਗਰ ਦੀ ਬਿਮਾਰੀ ਆ ਤਾਂ ਤੁਹਾਡੇ ਚਿਹਰੇ ਦੀ ਰੰਗਤ ਪੀਲੀ ਪੈ ਜਾਂਦੀ ਹੈ। ਨੰਬਰ 5, ਮੂੰਹ ਵਿੱਚੋਂ ਬਦਬੂ ਆਉਣ ਲੱਗੇ ਤਾਂ ਜਾਮਣ ਖਾਓ, ਇਸ ਨਾਲ ਤੁਹਾਡਾ ਮੂੰਹ ਦੀ ਬਦਬੂ ਤੁਰੰਤ ਦੂਰ ਹੋ ਜਾਵੇਗੀ। ਨੰਬਰ 6, ਮੂੰਹ ਦੇ ਛਾਲੇ ਨੂੰ ਦੂਰ ਕਰਨ ਦੇ ਲਈ ਖੁਸ਼ਕ ਧਨੀਆ ਚੂਸ ਲਓ। ਨੰਬਰ 7, ਜ਼ਿਆਦਾ ਕੋਲਡ ਡਰਿੰਕ ਇਸਤੇਮਾਲ ਕਰਨ ਦੇ ਨਾਲ ਗੁਰਦੇ ਜਲਦੀ ਖਰਾਬ ਹੋ ਜਾਂਦੇ ਨੇ। ਨੰਬਰ 8, ਜਲਦੀ ਬੁਢਾਪਾ ਜ਼ਿਆਦਾ ਖੱਟੀਆਂ ਚੀਜ਼ਾਂ ਖਾਣ ਨਾਲ ਆਉਂਦਾ ਹੈ, ਇਸ ਲਈ ਕੋਸ਼ਿਸ਼ ਕਰੋ ਕਿ ਖੱਟੀਆਂ ਚੀਜ਼ਾਂ ਦੀ ਵਰਤੋਂ ਘੱਟ ਤੋਂ ਘੱਟ ਕੀਤੀ ਜਾਵੇ। ਨੰਬਰ 9, ਖਾਲੀ ਪੇਟ ਦਹੀਂ ਖਾਣ ਦੇ ਨਾਲ ਯਾਦਦਾਸ਼ਤ ਕਮਜ਼ੋਰ ਨਹੀਂ ਹੁੰਦੀ। ਨੰਬਰ 10, ਨਿੰਮ ਦੇ ਗਰਮ ਤੇਲ ਸਿਰ ਉੱਪਰ ਲਗਾਉਣ ਦੇ ਨਾਲ ਅਕਲ ਵਿੱਚ ਵਾਧਾ ਹੁੰਦਾ, ਨਾਲੇ ਵਾਲਾਂ ਲਈ ਵੀ ਚੰਗਾ। ਨੰਬਰ 11, ਧੁੱਪ ਵਿੱਚ ਬੈਠ ਕੇ ਗੰਨਾ ਚੂਪਣ ਨਾਲ ਸਰੀਰ ਤਾਕਤਵਰ ਹੋ ਜਾਂਦਾ। ਨੰਬਰ 12, ਮੂੰਹ 'ਤੇ ਛੋਲਿਆਂ ਦੀ ਦਾਲ ਪੀਸ ਕੇ ਲਗਾਉਣ ਨਾਲ ਕਦੇ ਵੀ ਦਾਣੇ ਨਹੀਂ ਨਿਕਲਦੇ। ਨੰਬਰ 13, ਜ਼ਿਆਦਾ ਨਮਕ ਖਾਣ ਨਾਲ ਸਰੀਰ 'ਤੇ ਐਲਰਜੀ ਹੋਣੀ ਸ਼ੁਰੂ ਹੋ ਜਾਂਦੀ ਆ। ਨੰਬਰ 14, ਜੇਕਰ ਚਿਹਰੇ 'ਤੇ ਲਾਲ ਦਾਣੇ ਨਿਕਲ ਆਉਂਦੇ ਹਨ ਤਾਂ ਥੋੜ੍ਹਾ ਜਿਹਾ ਦੁੱਧ ਲਗਾ ਲਓ, ਦਾਣੇ ਨਿਕਲਣੇ ਬੰਦ ਹੋ ਜਾਣਗੇ। ਨੰਬਰ 15, ਜੇਕਰ ਤੁਸੀਂ ਬਲੱਡ ਪ੍ਰੈਸ਼ਰ ਦੇ ਮਰੀਜ਼ ਹੋ ਤਾਂ ਜਦੋਂ ਵੀ ਨਹਾਓ ਤਾਂ ਤੁਰੰਤ ਪਾਣੀ ਦਾ ਗਲਾਸ ਪੀ ਲਓ, ਬਲੱਡ ਪ੍ਰੈਸ਼ਰ ਸਾਰੀ ਉਮਰ ਨਾਰਮਲ ਰਹੇਗਾ। ਨੰਬਰ 16, ਮੱਛੀ ਦਾ ਤੇਲ ਸਿਰ ਉੱਪਰ ਲਗਾਉਣ ਦੇ ਨਾਲ ਵਾਲ ਸੰਘਣੇ ਹੋ ਜਾਂਦੇ ਨੇ। ਨੰਬਰ 17, ਜੇਕਰ ਸਵੇਰੇ ਪਹਿਲੀ ਵਾਰ ਚਿਹਰਾ ਧੋਂਦੇ ਸਮੇਂ ਉਸ ਵਿੱਚ ਕੁਝ ਬੂੰਦਾਂ ਨਿੰਬੂ ਦੀਆਂ ਨਿਚੋੜ ਲਈਆਂ ਜਾਣ ਤਾਂ ਚਿਹਰੇ ਦੀ ਸਕਿਨ ਨਰਮ ਅਤੇ ਮੁਲਾਇਮ ਹੋ ਜਾਂਦੀ ਆ। ਨੰਬਰ 18, ਜੇਕਰ ਤੁਸੀਂ ਆਪਣੀ ਆਵਾਜ਼ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਖਾਲੀ ਪੇਟ ਥੋੜ੍ਹਾ ਜਿਹਾ ਗਰਮ ਸ਼ਹਿਦ ਚੱਟ ਲਓ, ਦੇਖਿਓ ਕੁਝ ਦਿਨਾਂ ਵਿੱਚ ਹੀ ਤੁਹਾਡੀ ਆਵਾਜ਼ ਖੂਬਸੂਰਤ ਹੋ ਜਾਵੇਗੀ। ਨੰਬਰ 19, ਜੇਕਰ ਰਾਤ ਨੂੰ ਸੌਂਦੇ ਸਮੇਂ ਤੁਹਾਨੂੰ ਵਧੀਆ ਸੁਪਨੇ ਆਉਂਦੇ ਹਨ ਤਾਂ ਸਮਝ ਲਓ ਕਿ ਤੁਹਾਡੇ ਘਰ ਵਿੱਚ ਕੋਈ ਨਾ ਕੋਈ ਖੁਸ਼ਖਬਰੀ ਆਉਣ ਵਾਲੀ ਆ। ਨੰਬਰ 20, ਨੱਕ ਵਿੱਚ ਤੇਲ ਲਗਾਉਣ ਨਾਲ ਡਿਪਰੈਸ਼ਨ ਤੋਂ ਰਾਹਤ ਮਿਲਦੀ ਆ। ਨੰਬਰ 21, ਚਿਹਰੇ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖਣਾ ਚਾਹੁੰਦੇ ਹੋ ਤਾਂ ਚੌਲ ਖਾਣ ਤੋਂ ਪਹਿਲਾਂ 2 ਗਲਾਸ ਪਾਣੀ ਪਾ ਕੇ ਪੀ ਲਓ। ਨੰਬਰ 22, ਦੁੱਧ ਵਿੱਚ ਕੱਚਾ ਕੇਲਾ ਪਾ ਕੇ ਖਾਣ ਦੇ ਨਾਲ ਕਮਜ਼ੋਰੀ ਨਹੀਂ ਹੋਵੇਗੀ। ਨੰਬਰ 23, ਦੁੱਧ ਵਿੱਚ ਜਲੇਬੀ ਮਿਲਾ ਕੇ ਖਾਣ ਦੇ ਨਾਲ ਸਰੀਰ 'ਚ ਕੋਈ ਵੀ ਦਰਦ ਹੋਵੇ ਉਹ ਠੀਕ ਹੋ ਜਾਂਦਾ ਅਤੇ ਸਿਰ ਦਰਦ ਵੀ ਛੇਤੀ ਹਟ ਜਾਂਦਾ। ਨੰਬਰ 24, ਜੋ ਲੋਕ ਸੌਣ ਤੋਂ ਪਹਿਲਾਂ ਬਾਥਰੂਮ ਨਹੀਂ ਜਾਂਦੇ ਉਹਨਾਂ ਨੂੰ ਬੁਢਾਪਾ ਜਲਦੀ ਆ ਜਾਂਦਾ। ਨੰਬਰ 25, ਜੇਕਰ ਮਸੂੜਿਆਂ ਵਿੱਚ ਸੋਜ ਹੋ ਜਾਵੇ ਤਾਂ ਗਰਮ ਪਾਣੀ ਨਾਲ ਨਮਕ ਪਾ ਕੇ ਕੁਰਲੀ ਕਰੋ। ਨੰਬਰ 26, ਸ਼ੱਕਰਕੰਦੀ ਭੁੰਨ ਕੇ ਖਾਣ ਦੇ ਨਾਲ ਸਰੀਰ ਖੂਬਸੂਰਤ ਰਹਿੰਦਾ ਹੈ। ਨੰਬਰ 27, ਪੈਰਾਂ ਦੇ ਉੱਪਰ ਤੇਲ ਲਗਾਉਣ ਦੇ ਨਾਲ ਦਿਮਾਗ ਤੇਜ਼ ਹੋ ਜਾਂਦਾ। ਨੰਬਰ 28, ਕੱਚੇ ਆਂਡੇ ਦੀ ਜ਼ਰਦੀ ਸਿਰ ਉੱਪਰ ਲਗਾਉਣ ਦੇ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਵੇਗਾ। ਨੰਬਰ 29, ਜੇਕਰ ਤੁਹਾਨੂੰ ਕਬਜ਼ ਦੀ ਬਿਮਾਰੀ ਆ ਤਾਂ ਤੁਸੀਂ ਅੰਗਰੇਜ਼ੀ ਦਵਾਈਆਂ ਤੋਂ ਪਰਹੇਜ਼ ਕਰੋ ਅਤੇ ਅਮਰੂਦ ਨੂੰ ਖਾਣਾ ਸ਼ੁਰੂ ਕਰ ਦਿਓ, ਤੁਹਾਨੂੰ ਰਾਹਤ ਮਿਲੇਗੀ। ਨੰਬਰ 30, ਬਰਤਨਾਂ ਨੂੰ ਹਮੇਸ਼ਾ ਰਸੋਈ ਘਰ ਵਿੱਚ ਕਿਸੇ ਵੀ ਅਲਮਾਰੀ ਵਿੱਚ ਹਮੇਸ਼ਾ ਉਲਟਾ ਕਰਕੇ ਹੀ ਰੱਖੋ। ਨੰਬਰ 31, ਰੋਜ਼ਾਨਾ 60 ਗ੍ਰਾਮ ਮੇਥੀ ਦਾਣਾ ਸਵੇਰੇ ਸ਼ਾਮ ਪੀਸ ਕੇ ਪਾਣੀ ਵਿੱਚ ਭਿਉਂ ਦਿਓ, 10 ਘੰਟੇ ਬਾਅਦ ਛਾਣ ਕੇ ਪੀ ਲਓ। ਇੱਕ ਹਫ਼ਤੇ ਵਿੱਚ ਹੀ ਤੁਹਾਡਾ ਸ਼ੂਗਰ ਕੰਟਰੋਲ ਵਿੱਚ ਹੋ ਜਾਵੇਗਾ। ਨੰਬਰ 32, ਪਤਲੇ ਲੋਕ ਖਾਲੀ ਪੇਟ ਅਨਾਰ ਖਾ ਲਿਆ ਕਰਨ ਤਾਂ 2 ਤੋਂ 3 ਹਫ਼ਤਿਆਂ ਵਿੱਚ ਹੀ ਉਹ ਸਿਹਤਮੰਦ ਹੋ ਜਾਣਗੇ। ਨੰਬਰ 33, ਜੇਕਰ ਤੁਸੀਂ ਆਪਣੀ ਜਿਗਰ ਨੂੰ ਠੰਡਾ ਰੱਖਣਾ ਚਾਹੁੰਦੇ ਹੋ ਤਾਂ ਇਮਲੀ ਰਾਤ ਭਰ ਪਾਣੀ 'ਚ ਭਿਉਂ ਕੇ ਸਵੇਰੇ ਖਾਲੀ ਪੇਟ ਉਸ ਦਾ ਪਾਣੀ ਪੀ ਲਓ, ਤੁਹਾਨੂੰ ਰਾਹਤ ਮਿਲੇਗੀ। ਨੰਬਰ 34, ਪਾਣੀ ਪੀਣ ਦੇ ਦੌਰਾਨ ਨਿੰਬੂ ਚੱਟ ਲਿਆ ਕਰੋ, ਲਟਕਿਆ ਹੋਇਆ ਪੇਟ ਕੁਝ ਦਿਨਾਂ ਵਿੱਚ ਹੀ ਅੰਦਰ ਚਲਾ ਜਾਵੇਗਾ। ਨੰਬਰ 35, ਚੌਲ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਪੀਓ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਪੇਟ ਫੁੱਲਣ ਲੱਗ ਜਾਵੇਗਾ। ਨੰਬਰ 36, ਜੇਕਰ ਤੁਸੀਂ ਆਪਣੇ ਸਰੀਰ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਭੁੱਖ ਲੱਗਣ ਤੇ ਹੀ ਖਾਣਾ ਖਾਓ, ਬਿਨਾਂ ਭੁੱਖ ਤੋਂ ਕਦੇ ਖਾਣਾ ਨਹੀਂ ਖਾਣਾ ਚਾਹੀਦਾ। ਨੰਬਰ 37, ਦਹੀਂ ਜਦੋਂ ਵੀ ਖਾਓ ਤਾਂ ਉਸ ਦੇ ਨਾਲ ਕੁਝ ਵੀ ਗਰਮ ਜਾਂ ਫਿਰ ਗਰਮ ਰੋਟੀ ਜਾਂ ਚੌਲ ਕਦੇ ਨਾ ਖਾਓ, ਕਿਉਂਕਿ ਇਹ ਸਾਡੇ ਸਰੀਰ ਲਈ ਨੁਕਸਾਨਦਾਇਕ ਨੇ। ਨੰਬਰ 38, ਬੱਕਰੀ ਦੇ ਦੁੱਧ ਨਾਲ ਬਦਾਮ ਖਾਣ ਦੇ ਨਾਲ ਯਾਦਦਾਸ਼ਤ ਤੇਜ਼ ਹੋ ਜਾਂਦੀ ਆ। ਨੰਬਰ 39, ਗੰਨੇ ਦੇ ਰਸ ਵਿੱਚ ਥੋੜ੍ਹੀ ਜਿਹੀ ਅਦਰਕ ਮਿਲਾ ਕੇ ਪੀਣ ਦੇ ਨਾਲ ਗਰਮੀ ਦਾ ਅਹਿਸਾਸ ਘੱਟ ਹੁੰਦਾ। ਨੰਬਰ 40, ਜੋ ਲੋਕ ਮੋਟਾਪੇ ਦਾ ਸ਼ਿਕਾਰ ਰਹਿੰਦੇ ਨੇ ਅਤੇ ਜਿਨ੍ਹਾਂ ਦੀਆਂ ਲੱਤਾਂ ਵਿੱਚ ਵੀ ਦਰਦ ਰਹਿੰਦਾ ਤਾਂ ਅਜਿਹੇ ਲੋਕਾਂ ਨੂੰ ਚਾਵਲ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ 41, ਆਲੂ ਦਾ ਛਿਲਕਾ ਤੁਹਾਡੀ ਸਕਿਨ ਤੇ ਬਲੀਚ ਦਾ ਕੰਮ ਕਰਦਾ ਹੈ। ਇਸ ਨੂੰ ਲਗਾਉਣ ਦੇ ਨਾਲ ਤੁਹਾਡੀ ਕਾਲੀ ਸਕਿਨ ਦਾ ਰੰਗ ਵੀ ਸਾਫ਼ ਹੋਣ ਲੱਗ ਜਾਂਦਾ ਹੈ। ਨੰਬਰ 42, ਜੇਕਰ ਤੁਹਾਨੂੰ ਗੈਸ ਦੀ ਵਜ੍ਹਾ ਕਰਕੇ ਸਿਰ ਦਰਦ ਹੋ ਰਿਹਾ ਹੋਵੇ ਤਾਂ ਇੱਕ ਚਮਚ ਲਸਣ ਦਾ ਰਸ ਪੀ ਲਓ, ਇਸ ਦੇ ਨਾਲ ਸਿਰ ਦਰਦ ਦੂਰ ਹੋ ਜਾਵੇਗਾ। ਨੰਬਰ 43, ਜ਼ਿਆਦਾ ਅੰਡੇ ਦੇ ਇਸਤੇਮਾਲ ਕਰਨ ਦੇ ਨਾਲ ਚਿਹਰੇ ਤੇ ਝੁਰੜੀਆਂ ਤੇ ਛਾਈਆਂ ਪੈ ਜਾਂਦੀਆਂ ਹਨ। ਨੰਬਰ 44, ਸਵੇਰੇ ਖਾਲੀ ਪੇਟ ਦਾਖਾਂ ਖਾਣ ਦੇ ਨਾਲ ਕੋਈ ਵੀ ਬਿਮਾਰੀ ਤੁਹਾਡੇ ਨੇੜੇ ਨਹੀਂ ਆਵੇਗੀ। ਨੰਬਰ 45, ਰਾਤ ਨੂੰ ਗਰਮ ਦੁੱਧ ਪੀਣ ਦੇ ਨਾਲ ਚਿਹਰੇ ਦੀ ਰੰਗਤ ਕਦੇ ਵੀ ਖਰਾਬ ਨਹੀਂ ਹੁੰਦੀ। ਨੰਬਰ 46, ਦਵਾਈ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਲੇਟਣਾ ਨਹੀਂ ਚਾਹੀਦਾ। ਨੰਬਰ 47, ਜੋ ਲੋਕ 8 ਘੰਟਿਆਂ ਤੋਂ ਘੱਟ ਨੀਂਦ ਲੈਂਦੇ ਨੇ ਉਹ ਜ਼ਿਆਦਾ ਬੇਚੈਨੀ ਅਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਹਨ। ਨੰਬਰ 48, ਦੁੱਧ ਵਿੱਚ ਪੁਦੀਨਾ ਪਾ ਕੇ ਪੀਣ ਦੇ ਨਾਲ ਦਿਮਾਗੀ ਕਮਜ਼ੋਰੀ ਦੂਰ ਹੋ ਜਾਂਦੀ ਆ। ਨੰਬਰ 49, ਸਫੈਦ ਜੀਰੇ ਦਾ ਇਸਤੇਮਾਲ ਕਰਨ ਦੇ ਨਾਲ ਅੱਖਾਂ ਦੀ ਰੋਸ਼ਨੀ ਬਹੁਤ ਜ਼ਿਆਦਾ ਵੱਧ ਜਾਂਦੀ ਆ। ਨੰਬਰ 50, ਜਿਨ੍ਹਾਂ ਲੋਕਾਂ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਆ ਉਹ ਖਾਣੇ ਵਿੱਚ ਕੱਦੂ ਦਾ ਇਸਤੇਮਾਲ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰਨ। ਨੰਬਰ 51, ਜਿਨ੍ਹਾਂ ਬੱਚਿਆਂ ਦੇ ਸਰੀਰ ਤੇ ਹਲਕੇ ਹਲਕੇ ਦਾਣੇ ਨਿਕਲਣੇ ਸ਼ੁਰੂ ਹੋ ਜਾਂਦੇ ਨੇ ਉਹਨਾਂ ਨੂੰ ਸ਼ਹਿਦ ਵਿੱਚ ਸਿਰਕਾ ਪਾ ਕੇ ਆਪਣੇ ਸਰੀਰ ਤੇ ਮਾਲਿਸ਼ ਕਰਨੀ ਚਾਹੀਦੀ ਆ। ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਦੇ ਸਰੀਰ ਦੇ ਦਾਣੇ ਖਤਮ ਹੋ ਜਾਂਦੇ ਨੇ। ਨੰਬਰ 52, ਰਾਤ ਨੂੰ ਸੌਣ ਤੋਂ ਪਹਿਲਾਂ ਪੈਰਾਂ ਤੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨ ਨਾਲ ਤੁਹਾਡਾ ਸਰੀਰ ਚੁਸਤ ਰਹਿੰਦਾ ਹੈ। ਨੰਬਰ 53, ਖਾਲੀ ਪੇਟ ਗਾਜਰ ਦਾ ਇਸਤੇਮਾਲ ਕਰਨ ਦੇ ਨਾਲ ਨਜ਼ਰ ਤੇਜ਼ ਹੋ ਜਾਂਦੀ ਆ। ਨੰਬਰ 54, ਜੇਕਰ ਕਦੇ ਵੀ ਤੁਹਾਡੇ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਹੋਵੇ ਤਾਂ ਦੁੱਧ ਵਿੱਚ ਭੁੰਨੇ ਹੋਏ ਛੋਲੇ ਪਾ ਕੇ ਖਾਓ, ਤੁਹਾਡੀ ਕਮਜ਼ੋਰੀ ਖਤਮ ਹੋ ਜਾਵੇਗੀ। ਨੰਬਰ 55, ਜਦੋਂ ਵੀ ਤੁਹਾਨੂੰ ਕਿਤੇ ਬਹੁਤ ਸਾਰਾ ਬੁਖਾਰ ਹੋ ਜਾਵੇ ਤਾਂ ਕੱਦੂ ਦੇ ਟੁਕੜੇ ਕੱਟ ਕੇ ਉਹਨਾਂ ਦੀ ਮਾਲਿਸ਼ ਆਪਣੇ ਮੱਥੇ ਉੱਪਰ ਕਰੋ, ਬੁਖਾਰ ਤੁਰੰਤ ਲਹਿ ਜਾਵੇਗਾ। ਨੰਬਰ 56, ਆਟਾ ਗੁੰਨਣ ਤੋਂ ਬਾਅਦ ਜੇਕਰ ਤੁਸੀਂ ਉਸ ਵਿੱਚ ਨਿੰਬੂ ਨਿਚੋੜ ਦਿੰਦੇ ਹੋ ਤਾਂ ਆਟਾ ਕਦੇ ਵੀ ਖਰਾਬ ਨਹੀਂ ਹੁੰਦਾ। ਨੰਬਰ 57, ਇੱਕ ਗਲਾਸ ਦੁੱਧ ਵਿੱਚ 5 ਤੋਂ 6 ਖਜੂਰਾਂ ਲਓ ਅਤੇ ਉਸ ਤੋਂ ਬਾਅਦ ਇੱਕ ਚਮਚ ਦੇਸੀ ਘਿਓ ਅਤੇ ਸਵਾਦ ਅਨੁਸਾਰ ਚੀਨੀ ਪਾ ਲਓ ਅਤੇ ਫਿਰ ਇਸ ਨੂੰ ਗਰਮ ਕਰਕੇ ਠੰਡਾ ਕਰੋ ਅਤੇ ਉਸ ਤੋਂ ਬਾਅਦ ਇਸ ਦਾ ਜੂਸ ਬਣਾ ਕੇ ਪੀਓ। ਖੂਨ ਦੀ ਕਮਜ਼ੋਰੀ ਅਤੇ ਸਰੀਰ ਦੀ ਕਮਜ਼ੋਰੀ ਤੁਹਾਡੀ ਦੂਰ ਹੋ ਜਾਵੇਗੀ। ਨੰਬਰ 58, ਹਿਲਦੇ ਹੋਏ ਦੰਦਾਂ 'ਤੇ ਅਦਰਕ ਦਾ ਪੇਸਟ ਬਣਾ ਕੇ ਲਗਾਉਣ ਦੇ ਨਾਲ ਹਿਲਦੇ ਹੋਏ ਦੰਦ ਦੁਬਾਰਾ ਮਜ਼ਬੂਤ ਹੋ ਜਾਣਗੇ। ਨੰਬਰ 59, ਚਾਹ ਪੀਣ ਤੋਂ ਬਾਅਦ ਠੰਡਾ ਪਾਣੀ ਪੀਣ ਦੇ ਨਾਲ ਦੰਦ ਖਰਾਬ ਹੋ ਜਾਂਦੇ ਆ ਤੇ ਦੰਦਾਂ ਦਾ ਰੰਗ ਕਾਲਾ ਹੋਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 60, ਕੇਲਾ ਖਾਣ ਦੇ ਨਾਲ ਦਿਮਾਗ ਬਹੁਤ ਜ਼ਿਆਦਾ ਤੇਜ਼ ਹੋ ਜਾਂਦਾ। ਨੰਬਰ 61, ਹਫ਼ਤੇ ਵਿੱਚ ਇੱਕ ਵਾਰ ਪਾਣੀ ਵਿੱਚ ਹਲਦੀ ਪਾ ਕੇ ਪੀਣ ਦੇ ਨਾਲ ਪੇਟ ਸਾਫ਼ ਰਹਿੰਦਾ ਹੈ। ਨੰਬਰ 62, ਚਾਵਲ ਜ਼ਿਆਦਾ ਖਾਣ ਤੋਂ ਪਰਹੇਜ਼ ਕਰੋ, ਇਸ ਨਾਲ ਜਿਗਰ ਵਿੱਚ ਖੂਨ ਨਾ ਬਣਨ ਦੀ ਸਮੱਸਿਆ ਹੋ ਸਕਦੀ ਆ। ਨੰਬਰ 63, ਸਿਰ ਵਿੱਚ ਨਿੰਮ ਦਾ ਕੌੜਾ ਤੇਲ ਲਗਾਉਣ ਦੇ ਨਾਲ ਜੂਆਂ ਖਤਮ ਹੋ ਜਾਂਦੀਆਂ ਨੇ। ਨੰਬਰ 64, ਕੱਚਾ ਲਸਣ ਰੋਜ਼ਾਨਾ ਖਾਣ ਦੇ ਨਾਲ ਦਿਲ ਮਜ਼ਬੂਤ ਹੋ ਜਾਂਦਾ ਹੈ। ਨੰਬਰ 65, ਗਿੱਲੇ ਵਾਲਾਂ ਉੱਪਰ ਕੰਘੀ ਕਰਨ ਤੋਂ ਬਚੋ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਸਿਰ ਦੇ ਵਾਲ ਕਮਜ਼ੋਰ ਹੋ ਜਾਂਦੇ ਨੇ। ਨੰਬਰ 66, ਜੇਕਰ ਖਾਣਾ ਖਾਂਦੇ ਸਮੇਂ ਤੁਹਾਡੀ ਜੀਭ ਦੰਦਾਂ ਦੇ ਥੱਲੇ ਆ ਜਾਵੇ ਤਾਂ ਤੁਰੰਤ ਕੋਈ ਮਿੱਠੀ ਚੀਜ਼ ਦਾ ਸੇਵਨ ਕਰ ਲਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਇਸ ਦਰਦ ਤੋਂ ਆਰਾਮ ਮਿਲੇਗਾ। ਨੰਬਰ 67, ਮੱਖਣ ਨੂੰ ਠੰਡਾ ਕਰਕੇ ਇੱਕ ਚਮਚ ਖਾ ਲੈਣ ਦੇ ਨਾਲ ਸਰੀਰ ਵਿੱਚ ਗਰਮੀ ਮਹਿਸੂਸ ਨਹੀਂ ਹੋਵੇਗੀ। ਨੰਬਰ 68, ਗਰਮ ਰੂੰ ਲੈ ਕੇ ਦੁੱਧ ਵਿੱਚ ਭਿਉਂ ਕੇ ਅੱਖਾਂ ਦੇ ਉੱਪਰ ਰੱਖ ਲੈਣ ਨਾਲ ਅੱਖਾਂ ਨੂੰ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ 69, ਕੱਚੇ ਪਿਆਜ਼ ਦਾ ਰੋਜ਼ਾਨਾ ਇਸਤੇਮਾਲ ਕਰਨ ਦੇ ਨਾਲ ਪੇਟ ਦੇ ਸਾਰੇ ਕੀੜੇ ਖਤਮ ਹੋ ਜਾਂਦੇ ਆ। ਨੰਬਰ 70, ਰੋਜ਼ਾਨਾ ਇੱਕ ਚਮਚ ਕਰੇਲੇ ਦਾ ਜੂਸ ਪੀਣ ਦੇ ਨਾਲ ਸ਼ੂਗਰ ਦੀ ਬਿਮਾਰੀ ਤੋਂ ਤੁਸੀਂ ਬਚੇ ਰਹੋਗੇ। ਨੰਬਰ 71, ਪੁਦੀਨੇ ਦੇ ਪੱਤੇ ਲੈ ਕੇ ਸਕਿਨ ਤੇ ਰਗੜੋ, ਸਕਿਨ ਨਰਮ ਅਤੇ ਮੁਲਾਇਮ ਹੋ ਜਾਵੇਗੀ ਤੇ ਤਰੋ ਤਾਜ਼ਾ ਦਿਖੇਗੀ। ਨੰਬਰ 72, ਪਾਣੀ ਪੀ ਕੇ ਤੁਰੰਤ ਪਿਸ਼ਾਬ ਕਰਨ ਦੇ ਨਾਲ ਤੁਹਾਡੇ ਗੁਰਦੇ ਸਾਰੀ ਉਮਰ ਖਰਾਬ ਨਹੀਂ ਹੋਣਗੇ। ਨੰਬਰ 73, ਜ਼ਿਆਦਾ ਠੰਡਾ ਪਾਣੀ ਪੀਣ ਦੇ ਨਾਲ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ ਤੇ ਠੰਡਾ ਪਾਣੀ ਸਰੀਰ ਨੂੰ ਨੁਕਸਾਨ ਹੀ ਕਰਦਾ। ਨੰਬਰ 74, ਜੇਕਰ ਨਿੰਬੂ ਪਾਣੀ ਪੀਂਦੇ ਸਮੇਂ ਨਿੰਬੂ ਦੇ ਬੀਜ ਤੁਹਾਡੇ ਮੂੰਹ 'ਚ ਆ ਜਾਣ ਤਾਂ ਉਹਨਾਂ ਨੂੰ ਵੀ ਚਬਾ ਜਾਓ, ਕਿਉਂਕਿ ਇਸ ਨਾਲ ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਨੰਬਰ 75, ਜੇਕਰ ਤੁਹਾਨੂੰ ਰਾਤ ਨੂੰ ਨੀਂਦ ਜਲਦੀ ਆਉਣ ਲੱਗ ਜਾਵੇ ਤਾਂ ਇਸ ਦਾ ਮਤਲਬ ਆ ਕਿ ਤੁਹਾਡੀ ਨਜ਼ਰ ਚੰਗੀ ਹੋਣ ਲੱਗੀ ਆ। ਨੰਬਰ 76, ਪਿਆਜ਼ ਕੱਟ ਕੇ ਅਗਲੇ ਦਿਨ ਲਈ ਕਦੇ ਨਾ ਰੱਖੋ, ਕਿਉਂਕਿ ਅਜਿਹਾ ਕਰਨਾ ਤੁਹਾਡੇ ਪੇਟ ਲਈ ਖਤਰਨਾਕ ਹੋ ਸਕਦਾ ਹੈ। ਨੰਬਰ 77, ਜੇਕਰ ਤੁਹਾਨੂੰ ਅਲਰਜੀ ਦੀ ਦਿੱਕਤ ਹੋ ਜਾਵੇ ਤਾਂ ਖੀਰਾ ਦਹੀਂ 'ਚ ਪਾ ਕੇ ਖਾ ਲਓ, ਅਲਰਜੀ ਤੁਰੰਤ ਹੀ ਦੂਰ ਹੋ ਜਾਵੇਗੀ। ਨੰਬਰ 78, ਗੰਜੇ ਸਿਰ ਉੱਪਰ ਚਨੇ ਦੀ ਦਾਲ ਵਾਲਾ ਪਾਣੀ ਸੌਣ ਤੋਂ ਪਹਿਲਾਂ ਲਗਾ ਲਿਆ ਕਰੋ, ਕੁਝ ਦਿਨਾਂ ਵਿੱਚ ਹੀ ਤੁਹਾਡੇ ਵਾਲ ਆਉਣੇ ਸ਼ੁਰੂ ਹੋ ਜਾਣਗੇ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਤੁਹਾਡੇ ਆਪਣੇ ਚੈਨਲ sanjhe aagaaz ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ।